ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਭਾਜੀ?
ਬਸ ਵਧੀਆ ਵਧੀਆ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਬੜਾ ਜੁਗਾੜਮੈਂਟ ਲਵਾਇਆ ਟਰੈਕਟਰ ਨੂੰ।
ਇਹ ਜੁਗਾੜਮੈਂਟ ਬਾਰੇ ਅੱਜ ਦੱਸਣਾ।
ਅੱਛਾ ਜੀ, ਪਾਓ ਚਾਨਣਾ ਭਾਜੀ।
ਹਨਾ, ਜਿੱਦਾਂ ਅੱਜ ਤੁਹਾਨੂੰ ਉਹ ਦੱਸਣਾ ਕਿ ਜਿਹੜੇ ਸਾਡੇ ਨਾਲ ਕਾਰਨਾਮਾ।
ਇਹ ਭਾਜੀ ਟਰੈਕਟਰ ਦੱਸੋ ਭਾਜੀ ਪਹਿਲਾਂ ਕਿਹੜਾ ਹੈ?
ਇਹ ਸਵਰਾਜ 855।
ਠੀਕ ਹੈ।
ਇਹਨੂੰ ਲਵਾਇਆ ਸੀ ਟਰਬੋ ਆਪਾਂ 72 ਨੰਬਰ ਪਹਿਲਾਂ।
ਅੱਛਾ, ਆਹ ਹੁੰਦਾ ਟਰਬੋ ਹਨਾ?
ਹਾਂ, ਇਹ ਹੁੰਦਾ ਟਰਬੋ। ਇਹ ਆਪਾਂ ਲਾਇਆ ਸੀ ਪਹਿਲਾਂ 72 ਨੰਬਰ ਪਹਿਲਾਂ ਟਰਬੋ ਇਹਨੂੰ।
ਠੀਕ ਹੈ।
ਤੇ ਮੈਂ ਇਹ ਜਾਣਕਾਰੀ ਦੇਣਾ, ਜਿਨ੍ਹਾਂ ਨੇ ਵੀ ਪਹਿਲਾਂ ਟਰਬੋ ਲਵਾਇਆ, ਮੈਨੂੰ ਵੀ ਹਲੇ ਥੋੜੇ ਦਿਨ ਪਹਿਲਾਂ ਪਤਾ ਲੱਗਾ ਕਿ ਕੀ ਹੋਇਆ ਇਹਨਾਂ ਭਾਣਾ ਕੀ ਵਰਤਿਆ, ਤੇ ਤੁਹਾਨੂੰ ਮੈਂ ਉਹ ਭਾਣਾ ਦੱਸਣ ਲੱਗਾ ਕਿ 72 ਨੰਬਰ ਟਰਬੋ ਬਣਾਇਆ ਸੀ ਇਹਨੂੰ ਜ਼ਿਆਦਾ ਜਾਨ ਲੈਣ ਵਾਸਤੇ, ਕਿ ਇੰਨੀ ਕੁ ਜ਼ਿਆਦਾ ਜਾਨ ਮਾਰਨ ਲੱਗ ਪਿਆ ਕਿ ਹਵਾ ਦੇ ਪ੍ਰੈਸ਼ਰ ਨਾਲ ਇਹਦੇ ਨਾ ਅੰਦਰ ਕਰੈਂਕਰ ਨਟ ਖੁੱਲ ਕੇ ਵਿੱਚ ਵਿੱਚ ਜਾ ਕੇ ਬਲੌਕ ਪਾੜਤਾ ਉਹਨੇ।
ਅੱਛਾ ਜੀ।
ਕਿ ਇੰਨੀ ਜਾਨ ਆ ਗਈ ਕਿ ਉਹਨੇ ਜਦੋਂ ਬਲੌਕ ਪਾੜਤਾ, ਉਧਰਲੀ ਸਾਈਡ ਬਲੌਕ ਇੱਥੋਂ ਪਾੜਤਾ।
ਠੀਕ ਹੈ।
ਤੇ ਨੁਕਸਾਨ ਹੋ ਗਿਆ।
ਠੀਕ ਹੈ।
ਹਨਾ, ਇੱਥੇ ਉਧਰਲੀ ਸਾਈਡੋਂ ਪਾੜਤਾ, ਮਤਲਬ ਇਹਦੀ ਸਾਈਡ ਨੂੰ ਇੱਥੋਂ ਏਦਾਂ ਆਹ ਬਲੌਕ ਪਾੜਤਾ ਇੱਥੋਂ ਏਦਾਂ, ਉਧਰਲੀ ਸਾਈਡੋਂ ਸੇਮ।
ਹਾਂ, ਰੇਸ ਜ਼ਿਆਦਾ ਹੋ ਗਈ।
ਹਾਂ, ਨਹੀਂ ਨਹੀਂ, ਮਤਲਬ ਜ਼ੋਰ ਜ਼ਿਆਦਾ ਮਾਰਨ ਲੱਗ ਪਿਆ, ਪ੍ਰੈਸ਼ਰ ਜ਼ਿਆਦਾ ਬਣ ਗਿਆ।
ਮਾਰਤਾ।
ਹੁਣ ਮੇਰੀ ਗੱਲ ਸੁਣ, ਜੇ ਬੰਦੇ ਨੇ ਮਗਰ ਕਹਿੰਦੇ ਹੁੰਦੇ ਟੀਕਾ ਲਾ ਕੇ ਜੇ ਉਹਨੇ 10 ਵੱਟਾਂ ਕਰਦਾ ਦਿਹਾੜੀ ਦੀਆਂ, ਉਹ ਕਰਦਾ ਤੇ ਉਹ ਤੇ ਟੀਕਾ ਲਾ ਕੇ ਉਹ ਤੋਂ ਆਪਾਂ 50 ਵੱਟਾਂ ਲਵਾਈਏ, ਉਹਨੇ ਸ਼ਾਮ ਨੂੰ ਤੱਕ ਕਰ ਦੂਗਾ, ਦੂਜੇ ਦਿਨ ਉੱਠਣਾ ਥੋੜੀ ਆ।
ਹਾਂ।
ਫੇਰ ਉਹਨੂੰ ਦੁਬਾਰਾ ਫੇਰ ਸੈੱਟ ਕਰਨਾ ਪੈਣਾ ਟੀਕਾ ਲਾਉਣ ਲਈ। ਇਸ ਕਰਕੇ ਇਹ ਤੇ ਵੀ ਵੱਧ ਜ਼ੋਰ ਲੈਣ ਦੇ ਚੱਕਰ 'ਚ ਅਸੀਂ ਹੈ ਨਾ ਉਹ ਪਾਇਆ ਸੀ ਆਪਣਾ ਕੀ ਕਹਿੰਦੇ ਟਰਬੋ ਲਵਾਇਆ ਸੀ ਕਿ ਜ਼ੋਰ ਵੱਧ ਮਾਰੂਗਾ। ਫਿਰ ਉਹਨੇ ਹੈ ਨਾ ਜ਼ਿਆਦਾ ਜ਼ੋਰ ਦੇ ਚੱਕਰ 'ਚ ਬਲੌਕ ਫਟ ਗਿਆ, ਸਾਡਾ ਨੁਕਸਾਨ ਹੋ ਗਿਆ। ਇੱਕ ਤਾਂ ਟਰਬੋ ਲਵਾਇਆ ਪਹਿਲਾਂ, ਉਹ ਪੈਸੇ ਲੱਗੇ, ਫਿਰ ਸਾਡੇ ਟਰੈਕਟਰ ਦਾ ਕੰਮ ਖਰਾਬ ਹੋਇਆ, 72 ਨੰਬਰ ਲਾ ਕੇ ਟਰੈਕਟਰ ਹਨਾ, ਤੇ ਉਹ ਪਾਟ ਗਿਆ ਬਲੌਕ। ਮੈਂ ਤਾਂ ਇਹ ਕਹਿੰਦਾ ਕਿ ਭਰਾ ਜਿਹਨੇ ਵੀ ਕਿਸੇ ਨੇ, ਮੈਂ ਤਾਂ ਤਾਂ ਦੱਸਣ ਲੱਗਾ ਅੱਜ ਕਿ ਕਿਸੇ ਹੋਰ ਨਾਲ ਜਿਹਨੇ ਉੱਧਰ ਬਹੁਤ ਜਣਿਆਂ ਦਾ ਮਨ ਤੇ ਆਪਾਂ ਉਹ ਫੈਲੀ ਹੋਣੀ ਇਹ ਘਟਨਾ।
ਹਾਂਜੀ।
ਤੇ ਜਿਹਨੇ ਜਿਹਨੇ ਵੀ ਟਰਬੋ ਲਵਾਇਆ ਹੋਣਾ, ਕਈਆਂ ਨੂੰ ਪਤਾ ਵੀ ਆ ਹਨਾ। ਮੈਂ ਤਾਂ ਕਹਿੰਦਾ ਕਿ ਹੋਰ ਕਿਸੇ ਨਾਲ ਨਾ ਹੋਵੇ ਇਦਾਂ।
ਸਹੀ ਆ ਭਾਜੀ, ਆਪਾਂ ਬਚਾਅ ਕਰਨਾ ਲੋਕਾਂ ਦਾ।
ਹਾਂ, ਲੋਕਾਂ ਦਾ ਬਚਾਅ ਕਰਨਾ ਕਿ ਹਾਂ, ਜਿਹੜੀ ਏਜੰਸੀ ਬਣਾ ਕੇ ਚੀਜ਼ ਦਿੰਦੀ ਆ, ਉਹ ਕਿਸੇ ਗੱਲ ਨਾਲ ਬਣਾ ਕੇ ਦਿੰਦੀ ਆ, ਉਹ ਟੈਸਟ ਕਰਕੇ ਸਭ ਕੁਝ। ਉਹ ਟਰਬੋ ਉਹ ਵੀ ਲਾ ਕੇ ਦੇ ਸਕਦੀ ਪਿੱਛੋਂ ਵੱਧ ਜ਼ੋਰ ਬਣਾਉਣ ਲਈ।
ਹਾਂ, ਓਰੀਜਨਲ ਚੀਜ਼, ਓਰੀਜਨਲ।
ਹਨਾ?
ਹਾਂ।
ਕਿ ਉਹ ਕਾਹਤੇ ਨਹੀਂ ਕਰਦੇ? ਇਸ ਕਰਕੇ ਕਹਿੰਦਾ ਕਿ ਭਰਾਵਾ, ਜਦੋਂ ਇੱਕ ਵਾਰ ਟਰੈਕਟਰ ਇੱਕ ਜਦੋਂ ਖੁੱਲ ਜਾਂਦਾ, ਫਿਰ ਉਹ ਚੀਜ਼ ਨਹੀਂ ਬਣਦੀ। ਜਿੱਦਾਂ ਹੁਣ ਕਹਿੰਦੇ ਨੇ ਕਿ ਬੰਦੇ ਦੀ ਬਾਂਹ ਟੁੱਟ ਗਈ, ਮੁੜ ਕੇ ਉਹ ਚੀਜ਼ ਨਹੀਂ ਬਣਦੀ, ਇਦਾਂ ਹੀ ਇਹ ਆ, ਉਹ ਚੀਜ਼ ਨਹੀਂ ਬਣਦਾ ਟਰੈਕਟਰ ਮੁੜ ਕੇ।
ਸਹੀ ਆ, ਉਹਨੇ ਤਾਂ ਭਾਜੀ ਸੀਜ਼ਨ 'ਚ ਨਹੀਂ ਬਚੇ ਜਿੰਨੇ ਲੱਗ ਗਏ ਉੱਤੇ।
ਉਹ ਹੁਣ ਮੈਂ ਉਹੀ ਤੈਨੂੰ ਦੱਸਦਾ ਪਿਆ ਕਿ ਭਰਾ ਕਿਸੇ ਹੋਰ ਨਾਲ ਨਾ ਇਹ ਹੋਵੇ, ਕਿਸੇ ਦਾ ਭਰਾ ਵਿਚਾਰੇ ਨੇ ਨਵਾਂ ਟਰੈਕਟਰ ਲਿਆ ਹੋਵੇ, ਕਿਸੇ ਨੇ ਕਹਿਤਾ ਬਾਬਾ ਤੂੰ ਉਹ ਲਾ ਲਾ, ਪੰਪ ਨਹੀਂ ਦਿੰਦੇ ਹੁੰਦੇ ਪਿੰਡ 'ਚ ਚਾਰ ਪੰਜ ਹੁੰਦੇ ਹੀ ਇਦਾਂ ਦੇ, ਉਹਨੂੰ ਪੰਪ ਦੇ ਦੇਣਾ, ਓਏ ਜਾ ਚੱਲ ਜਾ ਸਾਲਾ ਟਰਬੋ ਲਵਾ, ਨਾਲੇ ਇੱਕ ਦੋ ਸਾਲਿਆ ਟਰਬੋ ਲਵਾ, ਤੈਨੂੰ ਐ ਹੋ ਜਾਣਾ, ਤੈਨੂੰ ਐ, ਤੇਰਾ ਟਰੈਕਟਰ ਜ਼ੋਰ ਮਾਰਨ ਲੱਗ ਪੈਣਾ, ਤੇਰਾ ਟਰਾਲੀ ਕੱਢ ਲੂ, ਤੇਰਾ ਐ ਕਰ ਲੂ। ਭਰਾਵਾ, ਇਹ ਕਿਸੇ ਦੇ ਇੱਦਾਂ ਗੱਲਾਂ ਗੁੱਲਾਂ ਚ ਨਾ ਆਇਆ ਕਰੋ, ਟਰਾਲੀ ਐ ਨਿਕਲੇ, ਉਹ ਕਰੋ, ਹਨਾ। ਇਹ ਬੜਾ ਔਖਾ ਆ। ਹੁਣ ਸਾਡੇ ਤਾਂ ਪੈਸੇ ਭਰਾਵਾ ਡਬਲ ਪੈਸੇ ਲੱਗ ਗਏ। ਮੈਂ ਕਹਿੰਦਾ ਸੀ ਇਹਦੇ ਨਾਲ ਇੱਕ ਹੋਰ ਟਰੈਕਟਰ ਲਿਆ ਕੇ ਭਾਵੇਂ ਉੱਦਾਂ ਮਾੜੇ ਮੋਟੇ ਪੱਠੇ ਪੁੱਠੇ ਲਿਆਉਣ ਨੂੰ, ਜਨਰੇਟਰ ਜਨੂਰੇਟਰ ਚਲਾਉਣ ਲਈ, ਇੰਨੇ ਦਾ ਟਰੈਕਟਰ ਆ ਜਾਣਾ ਸੀ 2, 1.5, 2 ਲੱਖ ਦਾ, ਠੀਕ ਆ। ਪਹਿਲਾਂ ਲੱਖ ਲੱਖ ਰੁਪਏ, 1.25 ਲੱਖ ਰੁਪਏ ਤੇ ਲਾਇਆ ਟਰਬੋ ਟਰਬੋ ਲਵਾਉਣ ਲਈ, ਹੋਰ ਇਹਦੇ ਆਪ ਅੰਗਣ ਸ਼ੰਗਣ ਮੰਗਣ ਕਰਾਉਣ ਲਈ, ਹਨਾ। ਆ ਪੈਪ ਪਾਉਣਾ ਜੀ, ਆਹ ਕਰਨਾ, ਉਹ ਕਰਨਾ, ਹਨਾ। ਫੇਰ ਬਾਅਦ ਚੋਂ ਸਾਡਾ ਬਲੌਕ ਪਾਟ ਗਿਆ, ਉੱਤੇ ਪੈਸੇ ਲੱਗੇ। ਤੂੰ ਆਪ ਸੋਚ, ਨਾ ਟਰਬੋ ਲਵਾਉਂਦੇ, ਨਾ ਬਲੌਕ ਪਾਟਦਾ।
ਆਪਾਂ ਨੂੰ ਜਾਣਕਾਰੀ ਨਹੀਂ ਸੀ ਨਾ।
ਹਾਂ, ਫੇਰ ਹੁਣ ਆਪਾਂ ਜਾਣਕਾਰੀ ਉਹੀ ਦੇਣ ਡਏ ਆ ਕਿ ਕਿਸੇ ਹੋਰ ਦਾ ਨਾ ਪਾਟੇ।
ਬਿਲਕੁਲ।
ਠੀਕ ਨਹੀਂ? ਜੇ ਕਿਸੇ ਹੋਰ ਦਾ ਪਾਟ ਗਿਆ, ਪੈ ਗਿਆ ਪੰਗਾ। ਠੀਕ ਹੈ। ਤੇ ਦੂਜਾ ਭਰਾਵਾ, ਜਿਹੜਾ ਏਜੰਸੀ ਨੇ ਬਣਾਇਆ ਹੁੰਦਾ, ਉਹ ਕਿਸੇ ਗੱਲ ਲਈ ਬਣਾਇਆ ਹੁੰਦਾ। ਵੱਧ ਪਹਿਲਾਂ ਟੈਫੇ ਨਾਲ ਵੀ ਲੋਕੀ ਵਾਹੁੰਦੇ ਰਹੇ ਆ, ਆਇਸ਼ਰਾਂ ਨਾਲ ਵੀ ਵਾਹੁੰਦੇ ਰਹੇ ਆ, 100-100 ਖੇਤਾਂ ਦੀ ਵੀ ਖੇਤੀ ਕਰਦੇ ਰਹੇ। ਹੁਣ ਇਹ ਐਡੇ ਭਾਰੇ ਭਾਰੇ ਵੀ ਹੈਗੇ, ਤਾਂ ਵੀ ਨਹੀਂ ਹੁੰਦੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਸ ਵੇਲੇ। ਸਾਡੇ ਬਾਪੂ ਨੇ ਟੁੱਟੇ ਹੋਏ ਜਿਹੇ ਸਵਰਾਜ ਨਾਲ ਐ ਚਿਕ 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 ਕਰਦਾ ਹੁੰਦਾ ਸੀ 735, ਉਹਨਾਂ ਮੈਂ 20-20 ਖੇਤ ਵਾਹ ਜਾਂਦੇ ਸੀ, ਇਹਨਾਂ ਤੋਂ ਇਹਨਾਂ ਨਾਲ ਨਹੀਂ ਵਹਿੰਦੇ। ਕੀ ਕਿੱਦਾਂ ਦਾ ਜ਼ਮਾਨਾ ਆ ਗਿਆ। ਚੱਲ ਕੋਈ ਨਹੀਂ, ਜਦੋਂ ਕਹਿੰਦੇ ਰੱਬ ਲਿਆਉਣਾ ਤਾਂ ਬੰਦਿਆਂ ਤੋਂ ਵੀ ਵਹਾਈ ਕਰਾ ਲੈਣੀ ਉਹਨੇ, ਸਮਾਂ ਆਉਣਾ ਤਾਂ।
ਠੀਕ ਆ ਬਾਈ।
ਹਨਾ?
ਕਹਿਣ ਦਾ ਮਤਲਬ ਟਰਬੋ ਨਾ ਲਵਾਓ।
ਹਾਂ, ਟਰਬੋ ਨਾ ਲਵਾਓ। ਜੇ ਆਪਾਂ ਸਿੱਧੀ ਗੱਲ ਹੈ, ਜੇ ਲਵਾਉਣਾ ਆ ਮਤਲਬ ਇਹ ਕਹਿ ਦੋ ਕਿ ਜਿੱਦਾਂ ਹਨਾ।
ਤਾਂ ਕੰਪਨੀ ਵਾਲਾ ਲਓ। ਨਹੀਂ, ਕਈ ਕੰਪਨੀ ਚੋਂ ਲੱਗੇ ਆਉਂਦੇ ਟਰੈਕਟਰਾਂ ਨੂੰ।
ਜਿਹੜੇ ਟਰੈਕਟਰ ਕੰਪਨੀ ਲਾਉਂਦੀਆਂ ਆ, ਉਹ ਕਿਸੇ ਗੱਲ ਨੂੰ ਚੈੱਕ ਕਰਕੇ ਲਾਉਂਦੀਆਂ ਨਾ ਉਹ।
ਉਹ ਟਰੈਕਟਰ ਲੈ ਲਓ ਜਿਹਨੂੰ ਜ਼ਿਆਦਾ ਸ਼ੌਂਕ ਹੈ।
ਹਾਂ, ਜਿਹਨੂੰ ਜ਼ਿਆਦਾ ਸ਼ੌਂਕ ਆ, ਉਹ ਟਰੈਕਟਰ ਲੈ ਲਓ। ਉਹ ਪਹਿਲਾਂ 10,000 ਜਾਂ ਲੱਖ ਰੁਪਏ ਪਹਿਲਾਂ ਵੱਧ ਲਾ ਲਓ ਉੱਦਾਂ, ਬਾਅਦ ਚ ਲਾਉਣ ਨਾਲੋਂ। ਏਦਾਂ ਨੁਕਸਾਨ ਨਾ ਕਰੋ, ਕਿਸੇ ਦਾ ਵੀ ਭਰਾ ਨੁਕਸਾਨ ਹੋਊਗਾ, ਠੀਕ ਨਹੀਂ?
ਠੀਕ ਆ
ਤੇ ਇਹਦੇ ਨਾਲ ਟਰਬੋ ਨਾ ਲਵਾਓ ਤੇ ਇੱਕ ਜੈਨੂਅਨ ਰੱਖਿਆ ਕਰੋ ਚੀਜ਼ਾਂ ਜਿੰਨੀਆਂ ਵੀ ਹੁੰਦੀਆਂ। ਜਦੋਂ ਜੈਨੂਅਨ ਤੋਂ ਆਪ ਜੈਨੂਅਨ ਹੁੰਦੇ ਨਾ ਆਪਾਂ, ਫੇਰ ਕੰਮ ਖਰਾਬ ਹੁੰਦਾ, ਠੀਕ ਨਹੀਂ? ਵੱਧ ਜ਼ੋਰ ਤੇ ਚੋਣ ਲਾਉਣ ਦੇ ਚੱਕਰ 'ਚ ਵੱਧ ਪੈਸੇ ਲਾ ਬਹਿੰਦੇ ਆ, ਫੇਰ ਜਿਹੜੇ ਕਮਾਏ ਵੀ ਹੁੰਦੇ ਉਹ ਵੀ ਜਾਂਦੇ ਲੱਗਦੇ ਆ।
ਸਹੀ ਗੱਲ ਆ ਭਾਈ।
ਫੇਰ ਬਾਅਦ 'ਚ ਸਾਰਾ ਸਾਲ ਰੋਣਾ, ਕਦੀ 500 ਦੇਈਂ ਯਾਰ ਮੈਂ ਤੇਲ ਪਵਾਉਣਾ, ਕਦੀ 1000 ਦੇਈਂ ਮੈਂ ਕੁਛ ਉਹ ਕਰਨਾ, ਕਦੀ ਮੈਂ ਉਹ ਕਰਨਾ, ਫੇਰ ਉਹ ਗੱਲ ਨਹੀਂ ਬਣਦੀ, ਠੀਕ ਨਹੀਂ?
ਠੀਕ ਹੈ ਜੀ।
ਹੁਣ ਤੂੜੀ ਵਾਲੀ ਮਸ਼ੀਨ ਕਰਕੇ ਟਰੈਕਟਰ ਲਾਇਆ, ਚਲਾਇਆ, ਇੰਨਾ ਕੁਛ ਕਰਾਇਆ। ਚਲੋ, ਜੋ ਰੱਬ ਨੂੰ ਮਨਜ਼ੂਰ ਉਹ ਤਾਂ ਹੁਣ ਰੱਬ ਨੂੰ ਕਾਹਦਾ, ਅਸੀਂ ਗਲਤੀਆਂ ਆਪ ਕੀਤੀਆਂ, ਅਸੀਂ ਰੱਬ ਨੂੰ ਐਵੇਂ ਦੋਸ਼ ਦੇਣਾ।
ਠੀਕ ਆ ਭਾਜੀ, ਪਸ਼ੂ ਪੱਟਾ ਠੀਕ ਆ?
ਪਸ਼ੂ ਵਧੀਆ ਆ, ਨਿਆਰੇ ਆ, ਪੱਠੇ ਲਾਤੇ ਆ। ਹਾਂ ਜੀ। ਤੇ ਹਨਾ, ਸਾਰਾ ਕੁਝ ਹੋ ਜਾਊਗਾ ਸੈੱਟ। ਪਸ਼ੂਆਂ ਬਾਰੇ ਵੀ ਦਵਾਂਗੇ ਭਰਾਵਾ ਥੋੜਾ ਜਿਹਾ, ਮੈਂ ਵੀ, ਕੀ ਕਹਿੰਦੇ, ਟਾਈਫਾਇਡ ਦਾ ਹੁਣ ਮਰੀਜ਼ ਹੋ ਗਿਆ ਸੀਗਾ। 5-6 ਦਿਨ ਮੈਂ ਵੀ ਲੰਮਾ ਪਿਆ ਰਿਹਾ ਤੇ ਬਾਕੀ ਸਾਰੀ ਜਾਣਕਾਰੀ ਦਵਾਂਗੇ ਪਸ਼ੂਆਂ ਬਾਰੇ ਵੀ, ਨਵੀਂ ਕੋਈ ਵੀਡੀਓ ਪਾਵਾਂਗੇ।
ਠੀਕ ਹੈ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।